ਕਹਾਣੀ ਲੇਖਾ ਜੋਖਾ ਦਾ ਅਗਲਾ ਭਾਗ ਲੈ ਕੇ ਹਾਜ਼ਰ ਹਾਂ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੁੰਡੇ ਵਾਲਿਆਂ ਦੇ ਘਰ ਤੋਂ ਆਉਣ ਸਾਰ ਜੱਸੀ ਨੇ ਮਾਂ ਨੂੰ ਫੋਨ ਲਾ ਲਿਆ ਅਤੇ ਕਿਹਾ ਕਿ ਉਸਨੇ ਮੁੰਡੇ ਨੂੰ ਨਾਂਹ ਬੋਲ ਦਿੱਤੀ ਹੈ, ਕਿਉਂਕਿ ਮੁੰਡਾ ਬਹੁਤ ਮੋਟਾ ਸੀ। ਰਮਨ ਨੂੰ ਪਿੱਛੇ ਕੂਹੂ ਦੇ ਹੱਸ ਕੇ ਗੱਲ ਕਰਨ ਦੀ ਆਵਾਜ਼ ਵੀ ਸੁਣਾਈ ਦੇ ਰਹੀ ਸੀ, ਪਰ ਸਮਝ ਨਹੀਂ ਆ ਰਹੀ ਸੀ ਕਿ ਉਹ ਕਹਿ ਕੀ ਰਹੀ ਸੀ। ਰਮਨ ਨੂੰ ਇੰਨਾ ਕੁ ਤਾਂ ਸਮਝ ਆ ਗਿਆ ਸੀ ਕਿ ਜੱਸੀ ਕੂਹੂ ਦੀ ਗੱਲ ਸੁਣ ਕੇ ਹੀ ਹਰ ਗੱਲ ਕਰ ਰਹੀ ਸੀ। ਰਮਨ ਨੇ ਕਿਹਾ, ਜੱਸੀ ਤੂੰ ਕੂਹੂ ਨੂੰ ਫੋਨ ਦੇ, ਮੈਂ ਉਹਦੇ ਨਾਲ ਗੱਲ ਕਰਨੀ ਆ। ਜੱਸੀ ਨੇ ਫੋਨ ਕੂਹੂ ਨੂੰ ਫੜਾ ਦਿੱਤਾ ਤੇ ਆਪ ਹੱਸਣ ਲੱਗ ਪਈ, ਜੋ ਰਮਨ ਨੂੰ ਸਾਫ਼-ਸਾਫ਼ ਸੁਣਾਈ ਦੇ ਰਿਹਾ ਸੀ। ਰਮਨ ਨੇ ਕੂਹੂ ਨੂੰ ਪੁੱਛਿਆ, ਪੁੱਤ ਸੱਚ-ਸੱਚ ਦੱਸ ਕਿ ਮੁੰਡਾ ਕਿਹੋ ਜਿਹਾ? ਕੂਹੂ ਨੂੰ ਆਪਣੀ ਮਾਸੀ ਰਮਨ ਤੇ ਤਰਸ ਆ ਗਿਆ। ਉਹ ਹੱਸ ਕੇ ਬੋਲੀ, ਮਾਸੀ ਜੀ ਅਸੀਂ ਸਲਾਹ ਕਰਕੇ ਗਈਆਂ ਸੀ ਕਿ ਜਵਾਬ ਦੇ ਕੇ ਆਵਾਂਗੇ, ਪਰ ਉੱਥੇ ਜਾ ਕੇ ਦੇਖਿਆ ਤਾਂ ਮੁੰਡਾ ਬਹੁਤ ਹੀ ਸੋਹਣਾ ਸੀ। ਦੀਦੀ ਨੂੰ ਤੇ ਮੈਨੂੰ ਤਾਂ ਮੁੰਡਾ ਬਹੁਤ ਵਧੀਆ ਲੱਗਾ, ਪਰ ਅਜੇ ਹਾਂ ਨਾ ਕੋਈ ਨਹੀਂ ਕੀਤੀ। ਪਾਪਾ ਕਹਿੰਦੇ ਕਿ ਘਰ ਜਾ ਕੇ ਸਲਾਹ ਕਰਕੇ ਦੱਸ ਦੇਣਗੇ। ਕੂਹੂ ਦੀ ਗੱਲ ਸੁਣ ਕੇ ਰਮਨ ਦੇ ਚਾਅ ਅੰਬਰੀਂ ਉਡਾਰੀ ਮਾਰਨ ਲੱਗੇ। ਉਹ ਧੀ ਦੇ ਵਿਆਹ ਦੇ ਸੁਪਨੇ ਸਜਾਉਣ ਲੱਗੀ। ਸ਼ਾਮ ਨੂੰ ਰਵਿੰਦਰ ਦੇ ਫੋਨ ਤੇ ਕੁਲਵੰਤ ਨੇ ਸਾਰੀ ਗੱਲਬਾਤ ਕਰਕੇ ਮੁੰਡੇ ਅਤੇ ਪਰਿਵਾਰ ਬਾਰੇ ਸਭ ਕੁਝ ਦੱਸ ਦਿੱਤਾ। ਪਰਿਵਾਰ ਬਹੁਤ ਵਧੀਆ ਸੀ, ਲਿਹਾਜ਼ਾ ਰਵਿੰਦਰ ਅਤੇ ਰਮਨ ਨੂੰ ਰਿਸ਼ਤਾ ਕਰਨ ਵਿੱਚ ਕੋਈ ਇਤਰਾਜ਼ ਨਹੀਂ ਸੀ। ਕੁਲਵੰਤ ਨੇ ਮੁੰਡੇ ਦੇ ਪਿਤਾ ਨੂੰ ਕਾਲ ਕਰਕੇ ਰਿਸ਼ਤੇ ਲਈ ਹਾਂ ਕਰ ਦਿੱਤੀ ਅਤੇ ਕਿਹਾ ਕਿ ਜੇਕਰ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਕੋਈ ਵਿਹਲਾ ਦਿਨ ਦੇਖ ਕੇ ਸ਼ਗਨ ਦੀ ਰਸਮ ਕਰ ਲਈ ਜਾਵੇ। ਮੁੰਡੇ ਵਾਲੇ ਵੀ ਖੁਸ਼ੀ-ਖੁਸ਼ੀ ਮੰਨ ਗਏ ਅਤੇ ਹਫ਼ਤੇ ਬਾਅਦ ਜੱਸੀ ਅਤੇ ਹਰਮਨ ਦਾ ਰਿਸ਼ਤਾ ਪੱਕਾ ਕਰ ਦਿੱਤਾ ਗਿਆ। ਜੱਸੀ ਦੇ ਕਾਲਜ ਵਿੱਚ 15-20 ਦਿਨ ਦੀਆਂ ਛੁੱਟੀਆਂ ਹੋਣੀਆਂ ਸਨ। ਉਹ ਉਦਾਸ ਜਿਹੀ ਵੀ ਸੀ, ਭਾਵੇਂ ਕਿ ਮਾਸੀ ਮਾਸੜ ਬਹੁਤ ਮੋਹ ਤਿਉ ਕਰਦੇ ਸਨ, ਪਰ ਫਿਰ ਵੀ ਉਸ ਦਾ ਦਿਲ ਕਰਦਾ ਸੀ ਕਿ ਉਹ ਇੰਡੀਆ ਆ ਕੇ ਆਪਣੇ ਮਾਂ-ਬਾਪ ਨੂੰ ਮਿਲ ਸਕੇ। ਨਵੰਬਰ ਮਹੀਨਾ ਅਤੇ ਵੀਰਵਾਰ ਦਾ ਦਿਨ ਸੀ। ਸਵੇਰ ਦੇ 8 ਕੁ ਵਜੇ ਸਨ। ਰਵਿੰਦਰ ਦੇ ਫੋਨ ਦੀ ਘੰਟੀ ਵੱਜੀ। ਜੱਸੀ ਦਾ ਫੋਨ ਸੀ। ਧੀ ਦਾ ਨੰਬਰ ਸਕਰੀਨ ਤੇ ਦੇਖ ਕੇ ਖੁਸ਼ ਹੋ ਗਿਆ ਤੇ ਕੋਲ ਬੈਠੀ ਆਪਣੀ ਮਾਂ ਨੂੰ ਬੋਲਿਆ, ਲੱਛਮੀ। ਜੱਸੀ ਨੂੰ ਕਈ ਵਾਰੀ ਪਿਆਰ ਦੇ ਨਾਲ ਉਹ ਲੱਛਮੀ ਕਹਿ ਕੇ ਬੁਲਾਉਂਦਾ ਸੀ, ਦਾ ਫੋਨ ਆ ਰਿਹਾ ਮੰਮੀ, ਅਤੇ ਉਹ ਜੱਸੀ ਦੇ ਨਾਲ ਗੱਲ ਕਰਨ ਲੱਗ ਗਿਆ। ਜੱਸੀ ਨੇ ਆਪਣੇ ਰਿਜ਼ਲਟ ਬਾਰੇ ਦੱਸ ਕੇ ਕਿਹਾ, ਪਾਪਾ ਜੀ ਮੈਨੂੰ ਥੋੜ੍ਹੇ ਜਿਹੇ ਦਿਨਾਂ ਦੀਆਂ ਛੁੱਟੀਆਂ ਹੋਣੀਆਂ ਨੇ, ਮੈਂ ਇੰਡੀਆ ਆ ਜਾਵਾਂ? ਰਵਿੰਦਰ ਨੇ ਪੁੱਛਿਆ, ਕਿੰਨੀਆਂ ਛੁੱਟੀਆਂ ਹੋਣੀਆਂ? ਤਾਂ ਜੱਸੀ ਨੇ ਦੱਸਿਆ ਕਿ 15 ਜਾਂ 20 ਦਿਨ ਦੀਆਂ। ਰਵਿੰਦਰ ਨੇ ਕਿਹਾ, ਪੁੱਤ ਤੈਨੂੰ ਮਿਲਣ ਨੂੰ ਤਾਂ ਸਾਡਾ ਵੀ ਬਹੁਤ ਦਿਲ ਕਰਦਾ ਪੁੱਤ, ਪਰ 15 ਦਿਨਾਂ ਵਿੱਚੋਂ 4 ਦਿਨ ਤੇਰੇ ਰਾਹ ਵਿੱਚ ਲੱਗ ਜਾਣੇ ਨੇ ਤੇ ਬਾਕੀ ਰਹਿ ਗਏ 12 ਦਿਨ। ਤੈਨੂੰ ਅੱਗੇ ਗਰਮੀ ਦੀਆਂ ਮਹੀਨੇ ਦੀਆਂ ਛੁੱਟੀਆਂ ਹੋਣਗੀਆਂ ਤਾਂ ਤਦ ਤੂੰ ਆ ਜਾਵੀਂ।
4 ਦਿਨ ਰਹਿ ਵੀ ਸਕੇਂਗੀ। ਜੱਸੀ ਮਨ ਮਸੂਸ ਕੇ ਰਹਿ ਗਈ ਅਤੇ ਆਗਿਆਕਾਰੀ ਬੱਚੇ ਵਾਂਗ ਆਪਣੇ ਪਾਪਾ ਦੀ ਗੱਲ ਮੰਨ ਲਈ। ਅਗਲੇ ਦਿਨ ਜੱਸੀ ਕਾਲਜ ਗਈ ਹੋਈ ਸੀ। ਡਿੰਪਲ ਦੇ ਕੰਮ ਤੋਂ ਛੁੱਟੀ ਸੀ ਅਤੇ ਕੁਲਵੰਤ ਆਪਣਾ ਟਰਾਲਾ ਲੈ ਕੇ ਲੋਡਿੰਗ ਕਰਨ ਦੇ ਲਈ ਗਿਆ ਹੋਇਆ ਸੀ। ਇੰਡੀਆ ਤੋਂ ਇੱਕ ਅਣਜਾਣ ਨੰਬਰ ਤੋਂ ਕਾਲ ਆ ਰਹੀ ਸੀ। ਕੁਲਵੰਤ ਨੇ ਜੱਕਾਂ ਤੱਕਾਂ ਕਰਦੇ ਨੇ ਕਾਲ ਅਟੈਂਡ ਕੀਤੀ। ਸਾਹਮਣੇ ਵਾਲੇ ਦੀ ਆਵਾਜ਼ ਵਿੱਚ ਲੋਹੜੇ ਦਾ ਦਰਦ ਸੀ। ਉਸਨੇ ਹੈਲੋ ਵੀ ਮਸਾਂ ਹੀ ਬੋਲਿਆ ਅਤੇ ਕਿਹਾ, "ਭਾਜੀ, ਮੈਂ ਰਵਿੰਦਰ ਦਾ ਛੋਟਾ ਭਰਾ ਬਲਜੀਤ ਬੋਲ ਰਿਹਾ ਹਾਂ।" ਭਾਜੀ ਆਖ ਉਹ ਫੁੱਟ-ਫੁੱਟ ਰੋ ਪਿਆ। ਕੁਲਵੰਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਕੋਈ ਅਣਹੋਣੀ ਹੋ ਗਈ। ਉਸਨੇ ਕੰਬਦੀ ਜ਼ੁਬਾਨ ਦੇ ਨਾਲ ਬਲਜੀਤ ਨੂੰ ਪੁੱਛਿਆ, "ਕੀ ਭਾਣਾ ਵਾਪਰਿਆ? ਰਾਤੀਂ ਤਾਂ ਗੱਲ ਕੀਤੀ ਅਸੀਂ ਉਹਦੇ ਨਾਲ। ਠੀਕ ਤਾਂ ਹੈ ਨਾ?" ਬਲਜੀਤ ਨੇ ਕਿਹਾ, "ਭਾਜੀ, ਕੁਝ ਵੀ ਠੀਕ ਨਹੀਂ। ਭਾਜੀ ਸਾਨੂੰ ਛੱਡ ਕੇ ਚਲੇ ਗਏ। ਤੁਸੀਂ ਜੱਸੀ ਨੂੰ ਨਾ ਦੱਸਿਓ, ਉਹਨੂੰ ਸਿਰਫ਼ ਇਹੀ ਦੱਸਿਓ ਕਿ ਹਾਰਟ ਅਟੈਕ ਆਇਆ ਤੇ ICU ਵਿੱਚ ਹੈ। ਉਸਨੂੰ ਇੰਡੀਆ ਭੇਜ ਦਿਓ।" ਇਹ ਗੱਲ ਸੁਣ ਕੇ ਕੁਲਵੰਤ ਦਾ ਦਿਮਾਗ ਜਿਵੇਂ ਸੁੰਨ ਹੋ ਗਿਆ ਹੋਵੇ। ਉਸਨੇ ਫੋਨ ਕੱਟ ਦਿੱਤਾ ਤੇ ਸੋਚਣ ਲੱਗਾ ਕਿ ਉਹ ਉਸ ਮਾਸੂਮ ਦਾ ਸਾਹਮਣਾ ਕਿਵੇਂ ਕਰੇਗਾ, ਕਿਵੇਂ ਦੱਸੇਗਾ ਕਿ ਧੀਏ, ਤੇਰੇ ਸਿਰ 'ਤੇ ਪਹਾੜ ਜਿੱਡਾ ਦੁੱਖ ਪੈ ਗਿਆ। ਕੀ ਕਹਿ ਕੇ ਕਾਲਜ ਤੋਂ ਛੁੱਟੀ ਦਿਲਾਵਾਂਗੇ? ਇਸੇ ਉਧੇੜ-ਬੁਣ ਦੇ ਵਿੱਚ ਉਹ ਟਰਾਲਾ ਲੈ ਕੇ ਘਰ ਵਾਪਸ ਆ ਗਿਆ। ਕੁਲਵੰਤ ਨੇ ਟਰਾਲਾ ਘਰ ਲਿਆ ਕੇ ਵਿਹੜੇ ਵਿੱਚ ਖੜ੍ਹਾ ਕਰ ਦਿੱਤਾ। ਉਸ ਨੂੰ ਅਚਾਨਕ ਕੰਮ ਤੋਂ ਘਰ ਆਇਆ ਦੇਖ ਡਿੰਪਲ ਥੋੜ੍ਹਾ ਜਿਹਾ ਘਬਰਾ ਗਈ ਅਤੇ ਬੋਲੀ, "ਤੁਸੀਂ ਇੰਨੀ ਜਲਦੀ ਵਾਪਸ ਆ ਗਏ, ਸਭ ਠੀਕ ਆ?" "ਆਹੋ, ਠੀਕ ਆ," ਉਸਨੇ ਸੰਖੇਪ ਜਿਹਾ ਜਵਾਬ ਦਿੱਤਾ। "ਡਿੰਪਲ, ਪਿੰਡੋਂ ਕੋਈ ਫੋਨ-ਫਾਨ ਨਹੀਂ ਆਇਆ?" ਡਿੰਪਲ ਨੇ ਕਿਹਾ, "ਨਹੀਂ, ਪਰ ਕੀ ਗੱਲ ਆ? ਤੁਸੀਂ ਕੁਝ ਛੁਪਾ ਰਹੇ ਹੋ, ਦੱਸੋ ਕੀ ਗੱਲ ਆ?" ਉਸਨੇ ਕਿਹਾ, "ਡਿੰਪਲ, ਖ਼ਬਰ ਬਹੁਤ ਮਾੜੀ ਆ, ਜੱਸੀ ਦੇ ਪਾਪਾ ਨੂੰ ਹਾਰਟ ਅਟੈਕ ਆ ਗਿਆ।" ਇਹ ਗੱਲ ਸੁਣ ਕੇ ਡਿੰਪਲ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਅਤੇ ਉਸਨੇ ਪੁੱਛਿਆ, "ਹੈਂ, ਕੀ ਕਹਿ ਰਹੇ ਹੋ ਤੁਸੀਂ? ਭਾਜੀ ਠੀਕ ਤਾਂ ਨਹੀਂ?" ਕੁਲਵੰਤ ਨੇ ਡਿੰਪਲ ਨੂੰ ਕਲਾਵੇ ਵਿੱਚ ਲਿਆ ਤੇ ਬੋਲਿਆ, "ਕੁਝ ਵੀ ਠੀਕ ਨਹੀਂ ਯਾਰ, ਭਾਜੀ ਚਲੇ ਗਏ ਸਾਨੂੰ ਛੱਡ ਕੇ।" ਡਿੰਪਲ ਗੱਲ ਸੁਣ ਕੇ ਬੁਰੀ ਤਰ੍ਹਾਂ ਬਿਲਕ ਉੱਠੀ। ਕੁਝ ਦੇਰ ਰੋਣ ਧੋਣ ਤੋਂ ਬਾਅਦ ਕੁਲਵੰਤ ਬੋਲਿਆ, "ਡਿੰਪਲ, ਜੱਸੀ ਨੂੰ ਇੰਡੀਆ ਭੇਜਣ ਲਈ ਕਾਲਜ ਤੋਂ ਪਰਮਿਸ਼ਨ ਲੈਣੀ ਪੈਣੀ ਆ। ਤੂੰ ਹੁਣ ਹੌਸਲਾ ਰੱਖ ਤੇ ਰੋਵੀਂ ਨਾ। ਕੁੜੀ ਨੂੰ ਕੁਝ ਵੀ ਪਤਾ ਨਾ ਲੱਗੇ। ਉਹਨੂੰ ਇਹੀ ਦੱਸਣਾ ਕਿ ਭਾਜੀ ਸੀਰੀਅਸ ਆ, ਨਹੀਂ ਤਾਂ ਇੰਨਾ ਲੰਮਾ ਸਫ਼ਰ ਤੈਅ ਕਰਨਾ ਬਹੁਤ ਔਖਾ ਹੋ ਜਾਣਾ।" ਡਿੰਪਲ ਹਟਕੋਰੇ ਲੈਂਦੀ ਬੋਲੀ, "ਠੀਕ ਆ, ਪਰ ਬੁਰਾ ਨਾ ਮੰਨੋ ਤਾਂ ਤੁਸੀਂ ਕੁੜੀ ਦੇ ਨਾਲ ਇੰਡੀਆ ਚਲੇ ਜਾਓ। ਇਕੱਲੀ ਲਈ ਤਾਂ ਔਖਾ ਲੱਗਦਾ, ਅੱਗਿਓਂ ਦਿੱਲੀ ਤੋਂ ਕਿਵੇਂ?" ਡਿੰਪਲ, ਸੋਚ ਤਾਂ ਮੈਂ ਵੀ ਰਿਹਾ ਕਿ ਉੱਥੋਂ ਕੌਣ ਲੈਣ ਆਊਗਾ, ਘਰੇ ਤਾਂ ਪਹਿਲਾਂ ਹੀ ਵਖਤ ਪਿਆ ਹੋਇਆ। ਚੱਲ ਮੈਂ ਦੇਖਦਾਂ ਕਾਲਜ ਜਾ ਕੇ ਛੁੱਟੀ ਲਈ ਗੱਲ ਕਰਦਾਂ ਤੇ ਨਾਲੇ ਜੱਸੀ ਨੂੰ ਵੀ ਲੈ ਆਵਾਂ। ਕਹਿ ਕੇ ਕੁਲਵੰਤ ਜੱਸੀ ਦੇ ਕਾਲਜ ਚਲਾ ਗਿਆ।
ਉਸਨੇ ਪ੍ਰਿੰਸੀਪਲ ਦੇ ਨਾਲ ਸਾਰੀ ਗੱਲ ਕੀਤੀ। ਪ੍ਰਿੰਸੀਪਲ ਨੇ ਕੁਲਵੰਤ ਨੂੰ ਦੱਸਿਆ ਕਿ ਜੱਸੀ ਨੂੰ ਛੁੱਟੀ ਮਿਲ ਜਾਵੇਗੀ, ਪਰ ਇਸ ਸਮੈਸਟਰ ਦੇ ਪੇਪਰ ਜੋ ਇੱਕ ਹਫ਼ਤੇ ਬਾਅਦ ਹੋਣ ਵਾਲੇ ਨੇ, ਉਹ ਨਹੀਂ ਦੇ ਸਕੇਗੀ। ਕੁਲਵੰਤ ਕੋਲ ਕੋਈ ਚਾਰਾ ਨਹੀਂ ਸੀ। ਉਸਨੇ ਕਿਹਾ ਕਿ ਕੋਈ ਗੱਲ ਨਹੀਂ, ਪਰ ਛੁੱਟੀ ਜ਼ਰੂਰ ਚਾਹੀਦੀ ਹੈ। ਜੱਸੀ ਨੂੰ ਕਲਾਸ ਵਿੱਚੋਂ ਬੁਲਾਇਆ ਗਿਆ ਤੇ ਕੁਲਵੰਤ ਉਸ ਨੂੰ ਨਾਲ ਲੈ ਕੇ ਘਰ ਆ ਗਿਆ। ਰਸਤੇ ਵਿੱਚ ਜੱਸੀ ਨੇ ਆਪਣੇ ਮਾਸੜ ਨੂੰ ਅਚਾਨਕ ਛੁੱਟੀ ਕਰਵਾ ਕੇ ਘਰ ਲੈ ਜਾਣ ਬਾਰੇ ਇੱਕ ਵਾਰੀ ਪੁੱਛਿਆ ਵੀ, ਪਰ ਕੁਲਵੰਤ ਨੇ ਕਿਹਾ ਕਿ ਉਹ ਘਰ ਜਾ ਕੇ ਸਾਰੀ ਗੱਲ ਦੱਸੇਗਾ। ਜੱਸੀ ਦੇ ਫਰਿਸ਼ਤਿਆਂ ਨੂੰ ਵੀ ਖ਼ਬਰ ਨਹੀਂ ਸੀ ਕਿ ਉਹ ਮਸ਼ਹੂਰ ਹੋ ਗਈ ਹੈ। ਉਸ ਨੂੰ ਚਿੰਤਾ ਸੀ ਕਿ ਸ਼ਾਇਦ ਮਾਸੀ ਬਿਮਾਰ ਨਾ ਹੋ ਗਈ ਹੋਵੇ। ਜੱਸੀ ਘਰ ਪਹੁੰਚ ਕੇ ਗੱਡੀ ਵਿੱਚੋਂ ਉਤਰੀ ਤੇ ਪੱਬਾਂ ਭਾਰ ਹੋ ਕੇ ਅੰਦਰ ਪਹੁੰਚੀ। ਆਪਣੀ ਮਾਸੀ ਨੂੰ ਸਹੀ ਸਲਾਮਤ ਸੋਫੇ 'ਤੇ ਬੈਠੀ ਦੇਖ ਕੇ ਉਸਨੇ ਸੁੱਖ ਦਾ ਸਾਹ ਲਿਆ। ਉਸਨੇ ਡਿੰਪਲ ਨੂੰ ਪੁੱਛਿਆ ਕਿ ਮਾਸੀ, ਤੁਸੀਂ ਠੀਕ ਹੋ? ਮਾਸੜ ਜੀ ਮੈਨੂੰ ਕਾਲਜ ਤੋਂ ਐਵੇਂ ਕਿਉਂ ਲੈ ਕੇ ਆ ਗਏ, ਸਭ ਠੀਕ ਆ? ਡਿੰਪਲ ਨੇ ਜੱਸੀ ਦੇ ਚਿਹਰੇ ਵੱਲ ਦੇਖਿਆ ਤੇ ਭਰੇ ਹੋਏ ਮਨ ਦੇ ਨਾਲ ਬੋਲੀ, ਪੁੱਤ ਠੀਕ ਆ। ਐਨੇ ਨੂੰ ਕੁਲਵੰਤ ਅੰਦਰ ਆ ਗਿਆ ਤੇ ਬੋਲਿਆ, ਡਿੰਪਲ, ਪਾਣੀ ਦਾ ਗਲਾਸ ਦੇ ਲਿਆ ਕੇ ਪਹਿਲਾਂ। ਡਿੰਪਲ ਨੇ ਦੋ ਗਲਾਸ ਪਾਣੀ ਲਿਆ ਕੇ ਦੋਵਾਂ ਨੂੰ ਦੇ ਦਿੱਤਾ ਅਤੇ ਜੱਸੀ ਦੇ ਕੋਲ ਬੈਠ ਗਈ। ਕੁਲਵੰਤ ਨੇ ਪਾਣੀ ਦਾ ਗਲਾਸ ਇੱਕੋ ਸਾਹੇ ਅੰਦਰ ਸੁੱਟਿਆ ਅਤੇ ਬੋਲਿਆ, ਜੱਸੀ ਪੁੱਤ, ਗੱਲ ਏਦਾਂ ਕਿ ਤੇਰੇ ਘਰੋਂ ਫੋਨ ਆਇਆ ਸੀ ਤੇਰੇ ਚਾਚੇ ਦਾ ਕਿ ਤੇਰੇ ਪਾਪਾ ਢਿੱਲੇ ਆ ਰਾਤ ਦੇ। ਇਹ ਗੱਲ ਸੁਣ ਕੇ ਜੱਸੀ ਹੱਕੀ ਬੱਕੀ ਜਿਹੀ ਹੋ ਕੇ ਬੋਲੀ, ਹੈਂ ਮਾਸੜ ਜੀ, ਰਾਤ ਹੀ ਤਾਂ ਮੈਂ ਗੱਲ ਕੀਤੀ ਸੀ ਪਾਪਾ ਨਾਲ, ਤਦ ਤਾਂ ਬਿਲਕੁਲ ਠੀਕ ਸੀ। ਨਹੀਂ ਪੁੱਤ, PGI ਵਿੱਚ ਦਾਖਲ ਆ ਤੇ ਤੇਰਾ ਚਾਚਾ ਕਹਿੰਦਾ ਸੀ ਕਿ ਹਾਲਤ ਠੀਕ ਨਹੀਂ, ਇਸ ਕਰਕੇ ਤੈਨੂੰ ਬੁਲਾਇਆ ਇੰਡੀਆ। ਮੈਂ ਪ੍ਰਿੰਸੀਪਲ ਦੇ ਨਾਲ ਗੱਲ ਕਰਕੇ ਛੁੱਟੀ ਲੈ ਆਇਆ, ਤੂੰ ਆਪਣਾ ਬੈਗ ਪੈਕ ਕਰ ਲਾ, ਮੈਂ ਟਿਕਟਾਂ ਦਾ ਇੰਤਜ਼ਾਮ ਕਰਕੇ ਆਉਨਾ, ਮੈਂ ਤੇਰੇ ਨਾਲ ਚੱਲੂੰਗਾ। ਮੈਨੂੰ ਵੀ ਪਿੰਡ ਵੱਲ ਕੰਮ ਸੀ, ਮੈਂ ਸੋਚਿਆ ਸੀ ਕਿ ਥੋੜ੍ਹਾ ਰੁਕ ਕੇ ਜਾਊਂ, ਪਰ ਹੁਣ ਤੇਰੇ ਨਾਲ ਜਾ ਕੇ ਉਹ ਕੰਮ ਵੀ ਕਰ ਲੂੰ ਤੇ ਤੂੰ ਓਨੇ ਦਿਨ ਆਪਣੇ ਘਰ ਰਹਿ ਲਵੀਂ। ਡਿੰਪਲ ਦਾ ਦਿਲ ਭਰ-ਭਰ ਡੁੱਲ੍ਹ ਰਿਹਾ ਸੀ। ਉਹ ਉੱਠ ਕੇ ਦੂਜੇ ਕਮਰੇ ਵਿੱਚ ਚਲੀ ਗਈ। ਜੱਸੀ ਨੂੰ ਕੁਝ ਵੀ ਠੀਕ ਨਹੀਂ ਸੀ ਲੱਗ ਰਿਹਾ। ਉਸਨੇ ਆਪਣੇ ਘਰ ਨੂੰ ਫੋਨ ਲਾ ਲਿਆ। ਇੱਧਰ ਇੰਡੀਆ ਜੱਸੀ ਦੇ ਘਰ ਵਿੱਚ ਕੋਹਰਾਮ ਮਚਿਆ ਹੋਇਆ ਸੀ। ਰਮਨ ਰੋ-ਰੋ ਕੇ ਕਮਲਿਆਂ ਵਰਗੀ ਹੋਈ ਪਈ ਸੀ। ਉਸਨੂੰ ਦੀਨ ਦੁਨੀਆ ਦੀ ਕੋਈ ਸੋਝੀ ਨਹੀਂ ਸੀ। ਮੋਬਾਈਲ ਦੀ ਘੰਟੀ ਵਾਰ-ਵਾਰ ਵੱਜ ਰਹੀ ਸੀ, ਪਰ ਕਾਲ ਰਿਸੀਵ ਕਰਨ ਦਾ ਹਿਆਂ ਕਿਸੇ ਦਾ ਨਹੀਂ ਪੈ ਰਿਹਾ ਸੀ। ਆਖਰਕਾਰ ਜੱਸੀ ਦੀ ਭੂਆ ਬੇਬੀ ਨੇ ਫੋਨ ਚੁੱਕਿਆ। ਕੰਨਾਂ ਵਿੱਚ ਮਾਂ ਨਾ ਭੂਆ ਦੀ ਆਵਾਜ਼ ਕੰਨਾਂ ਵਿੱਚ ਪਈ ਤਾਂ ਜੱਸੀ ਨੇ ਪੁੱਛਿਆ, ਭੂਆ ਜੀ, ਮੰਮਾ ਪਾਪਾ ਕਿੱਥੇ ਆ? ਬੇਬੀ ਨੇ ਜੱਸੀ ਦੀ ਆਵਾਜ਼ ਸੁਣੀ ਤਾਂ ਬਿਨਾਂ ਕੁਝ ਸੋਚੇ ਸਮਝੇ ਝੱਟ-ਪੱਟ ਕਹਿ ਦਿੱਤਾ ਕਿ ਬੇਟਾ, ਤੇਰੀ ਮੰਮੀ ਤੇਰੇ ਪਾਪਾ ਕੋਲ ਹਸਪਤਾਲ ਹੈ, ਫੋਨ ਘਰੇ ਪਿਆ, ਕਿਉਂਕਿ ਐਮਰਜੈਂਸੀ ਵਿੱਚ ਫੋਨ ਅਲਾਓ ਨਹੀਂ ਕਰਦੇ। ਜੱਸੀ, ਤੈਨੂੰ ਛੁੱਟੀ ਮਿਲੀ ਜਾਂ ਨਹੀਂ? ਤੂੰ ਛੁੱਟੀ ਲੈ ਕੇ ਆ ਜਾ ਪੁੱਤ, ਤੇਰੇ ਪਾਪਾ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ। ਇਹ ਆਖਦੀ ਹੋਈ ਉਹ ਡੁਸਕਣ ਲੱਗ ਪਈ। ਇਹ ਸੁਣ ਕੇ ਜੱਸੀ ਦਾ ਵੀ ਕਾਲਜਾ ਵਲੂੰਧਰਿਆ ਗਿਆ। ਉਸਨੇ ਆਪਣੀ ਸਾਰੀ ਤਾਕਤ ਬਟੋਰ ਕੇ ਕਿਹਾ, ਭੂਆ ਜੀ, ਛੁੱਟੀ ਮਿਲ ਗਈ?
ਅਸੀਂ ਅੱਜ ਰਾਤ ਦੀ ਫਲਾਈਟ 'ਤੇ ਹੀ ਇੰਡੀਆ ਆ ਰਹੇ ਹਾਂ। ਮਾਸੜ ਜੀ ਵੀ ਮੇਰੇ ਨਾਲ ਆ ਰਹੇ ਆ। ਚੰਗਾ ਪੁੱਤ। ਇੰਨਾ ਆਖ ਕੇ ਉਸਨੇ ਫੋਨ ਕੱਟ ਦਿੱਤਾ ਅਤੇ ਫੁੱਟ ਕੇ ਰੋ ਪਈ। ਰਾਤ ਦੀ ਫਲਾਈਟ ਲੈ ਕੇ ਜੱਸੀ ਅਤੇ ਉਸਦਾ ਮਾਸੜ ਦੁਬਈ ਏਅਰਪੋਰਟ ਪੁੱਜ ਗਏ। 3 ਵਜੇ ਦੀ ਫਲਾਈਟ ਸੀ। ਜੱਸੀ ਦਾ ਮਨ ਬਹੁਤ ਬੇਚੈਨ ਸੀ। ਕੁਲਵੰਤ ਦਾ ਧਿਆਨ ਰਹਿ ਰਹਿ ਕੇ ਜੱਸੀ ਵੱਲ ਹੋ ਰਿਹਾ ਸੀ। ਉਸ ਨੂੰ ਤਰਸ ਆ ਰਿਹਾ ਸੀ ਕਿ ਮਾਸੂਮ ਜੱਸੀ ਇੰਨੀ ਵੱਡੀ ਤਰਾਸਦੀ ਤੋਂ ਅਣਜਾਣ ਹੈ, ਪਰ ਜਦੋਂ ਅਸਲੀਅਤ ਦਾ ਸਾਹਮਣਾ ਕਰੇਗੀ ਤਾਂ ਕੀ ਬਣੇਗਾ? ਉੱਧਰ ਜੱਸੀ ਨੇ ਆਪਣੇ ਫੋਨ 'ਤੇ ਫੇਸਬੁੱਕ ਦੀ ਨੋਟੀਫਿਕੇਸ਼ਨ ਦੇਖ ਕੇ ਖੋਲ੍ਹੀ ਤਾਂ ਦੇਖਦੇ ਸਾਰ ਉਸਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ। ਉਸ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਉਸ ਦੀਆਂ ਲੱਤਾਂ ਕੰਬ ਰਹੀਆਂ ਸਨ। ਬਿਜਲੀ ਵਿਭਾਗ ਦੇ ਕਰਮਚਾਰੀ ਦੀ ਡਿਊਟੀ ਦੌਰਾਨ ਹੋਏ ਝਗੜੇ ਵਿੱਚ ਮੌਤ। ਇਸ ਹੈਡਿੰਗ ਦੇ ਨਾਲ ਆਪਣੇ ਪਾਪਾ ਦੀ ਫੋਟੋ ਦੇਖ ਕੇ ਉਹ ਘਬਰਾ ਗਈ ਅਤੇ ਵੀਡੀਓ ਦੇਖਣ ਦੇ ਲਈ ਬਾਥਰੂਮ ਵਿੱਚ ਚਲੀ ਗਈ। ਉਸਨੇ ਵੀਡੀਓ ਖੋਲ੍ਹ ਕੇ ਦੇਖੀ ਤਾਂ ਉਹ ਸੁੰਨ ਜਿਹੀ ਹੋ ਗਈ। ਕੋਲੋਂ ਲੰਘਦੀਆਂ ਦੋ ਔਰਤਾਂ ਦਾ ਹਾਸਾ ਸੁਣ ਕੇ ਉਸਨੂੰ ਹੋਸ਼ ਜਿਹਾ ਆਇਆ ਤਾਂ ਉਸਨੇ ਆਪਣੇ ਘਰ ਫੋਨ ਲਾਇਆ। ਹੁਣ ਵੀ ਬੇਬੀ ਨੇ ਹੀ ਫੋਨ ਚੁੱਕਿਆ ਸੀ। ਜੱਸੀ ਨੇ ਰੋ ਕੇ ਕਿਹਾ, ਭੂਆ ਜੀ, ਹੁਣ ਹੋਰ ਝੂਠ ਨਾ ਬੋਲਣਾ, ਮੇਰੇ ਪਾਪਾ ਬਿਮਾਰ ਨਹੀਂ। ਅਤੇ ਇਹ ਕਹਿ ਕੇ ਉਹ ਰੋਣ ਲੱਗ ਪਈ। ਬੇਬੀ ਨੇ ਕਿਹਾ, ਨਹੀਂ ਬੇਟਾ, ਤੇਰੇ ਪਾਪਾ। ਸ਼ਬਦ ਅਜੇ ਉਸਦੇ ਮੂੰਹ ਵਿੱਚ ਹੀ ਸਨ ਕਿ ਜੱਸੀ ਨੇ ਰੋਂਦੇ ਹੋਏ ਕਿਹਾ, ਭੂਆ ਜੀ, ਮੈਂ ਫੇਸਬੁੱਕ 'ਤੇ ਵੀਡੀਓ ਦੇਖ ਲਈ ਆ, ਮੇਰੇ ਪਾਪਾ ਹੈ ਨਹੀਂ। ਬੇਬੀ ਕੋਲ ਕੋਈ ਜਵਾਬ ਨਹੀਂ ਸੀ। ਉਸਨੇ ਭੁੱਬਾਂ ਮਾਰਦੀ ਨੇ ਫੋਨ ਬੰਦ ਕਰ ਦਿੱਤਾ। ਜੱਸੀ ਵੀ ਰੋ ਰੋ ਕੇ ਅਤੇ ਮੂੰਹ ਧੋ ਕੇ ਬਾਥਰੂਮ ਦੇ ਵਿੱਚੋਂ ਬਾਹਰ ਆ ਗਈ ਅਤੇ ਆਪਣੇ ਮਾਸੜ ਤੋਂ ਅੱਖਾਂ ਚੁਰਾਉਂਦੀ ਹੋਈ ਇਹ ਸੋਚ ਕੇ ਫੋਨ 'ਤੇ ਮਸਰੂਫ ਹੋ ਗਈ ਤਾਂ ਕਿ ਮਾਸੜ ਜੀ ਨੂੰ ਕੁਝ ਪਤਾ ਨਾ ਲੱਗੇ। ਦਿੱਲੀ ਏਅਰਪੋਰਟ 'ਤੇ ਉਤਰ ਕੇ ਜੱਸੀ ਅਤੇ ਉਸਦੇ ਮਾਸੜ ਇੰਡੋ ਕੈਨੇਡੀਅਨ ਬੱਸ ਵਿੱਚ ਟ੍ਰਿਬਿਊਨ ਚੌਂਕ ਪੁੱਜੇ। ਉੱਥੋਂ ਟੈਕਸੀ ਲੈ ਕੇ ਘਰ ਪੁੱਜੇ। ਘਰ ਦੇ ਗੇਟ ਅੱਗੇ ਟੈਕਸੀ ਰੁਕਦੀ ਦੇਖ ਵਿਹੜੇ ਵਿੱਚ ਬੈਠੇ ਲੋਕਾਂ ਅਤੇ ਆਸ ਪੜੋਸ ਦੇ ਕੰਨ ਖੜ੍ਹੇ ਹੋ ਗਏ ਅਤੇ ਸਭ ਨੂੰ ਜੱਸੀ ਦੇ ਆਉਣ ਦੀ ਉਡੀਕ ਜੋ ਸੀ। ਜੱਸੀ ਅਤੇ ਕੁਲਵੰਤ ਟੈਕਸੀ ਵਿੱਚੋਂ ਉਤਰੇ ਅਤੇ ਡਰਾਈਵਰ ਨੇ ਅਟੈਚੀ ਉਤਾਰ ਕੇ ਵਿਹੜੇ ਵਿੱਚ ਰੱਖੇ ਅਤੇ ਕਿਰਾਇਆ ਲੈ ਕੇ ਵਾਪਸ ਚਲਾ ਗਿਆ। ਜੱਸੀ ਨੂੰ ਦੇਖ ਕੇ ਸਾਰੇ ਉਸਦੇ ਆਲੇ ਦੁਆਲੇ ਇਕੱਠੇ ਹੋ ਗਏ। ਦਾਦੀ ਨੇ ਬਿਲਕਦੇ ਹੋਏ ਜੱਸੀ ਨੂੰ ਗਲ ਨਾਲ ਲਾਇਆ, ਪਰ ਜੱਸੀ ਜਿਵੇਂ ਪੱਥਰ ਹੀ ਹੋ ਗਈ ਸੀ। ਉਸ ਦੀਆਂ ਪੱਥਰ ਹੋਈਆਂ ਅੱਖਾਂ ਆਪਣੀ ਮਾਂ ਅਤੇ ਭਰਾ ਨੂੰ ਲੱਭ ਰਹੀਆਂ ਸਨ। ਸਭ ਨੂੰ ਮਿਲਣ ਉਪਰੰਤ ਜੱਸੀ ਕੁਲਵੰਤ ਨਾਲ ਕਮਰੇ ਵਿੱਚ ਗਈ, ਜਿੱਥੇ ਕਰਨ ਰੋ ਰੋ ਕੇ ਕਮਲੀ ਹੋਈ ਆਪਣੀ ਮਾਂ ਨੂੰ ਕਲਾਵੇ ਵਿੱਚ ਲੈ ਕੇ ਬੈਠਾ ਸੀ। ਜੱਸੀ ਨੂੰ ਦੇਖ ਕਰਨ ਨੇ ਭੈਣ ਨੂੰ ਵੀ ਘੁੱਟ ਕੇ ਕਲਾਵੇ ਵਿੱਚ ਲੈ ਲਿਆ, ਪਰ ਭੈਣ ਭਰਾ ਦੋਵਾਂ ਦੇ ਦੀਦਿਆਂ ਵਿੱਚ ਸਹੁੰ ਖਾਣ ਨੂੰ ਇੱਕ ਅੱਥਰੂ ਵੀ ਨਹੀਂ ਸੀ। ਪਰ ਅੱਖਾਂ ਤੋਂ ਸਾਫ਼ ਦੇਖਿਆ ਜਾ ਸਕਦਾ ਸੀ ਕਿ ਦੋਵਾਂ ਦੇ ਦਿਲ ਦਰਦ ਦੇ ਨਾਲ ਫਟ ਰਹੇ ਸਨ।
ਦੋਵੇਂ ਇੱਕ ਦੂਜੇ ਦੇ ਗਲ ਲੱਗੇ ਇੱਕ ਦੂਜੇ ਦੀ ਪਿੱਠ ਥਾਪੜ ਕੇ ਧਰਵਾਸ ਦੇਣ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਨੂੰ ਦੇਖ ਕੇ ਸਭ ਦੀਆਂ ਅੱਖਾਂ ਆਪ ਮੁਹਾਰੇ ਵਗ ਰਹੀਆਂ ਸਨ। ਕੁਲਵੰਤ ਨੇ ਭਿੱਜੀਆਂ ਅੱਖਾਂ ਦੇ ਨਾਲ ਦੋਵਾਂ ਨੂੰ ਅਲੱਗ ਕੀਤਾ ਅਤੇ ਕਰਨ ਨੂੰ ਕਲਾਵੇ ਵਿੱਚ ਲੈ ਕੇ ਹੌਸਲਾ ਦਿੱਤਾ। ਜੱਸੀ ਨੇ ਮਾਂ ਨੂੰ ਬੜੇ ਪਿਆਰ ਦੇ ਨਾਲ ਗਲ ਲਾਇਆ। ਧੀ ਦਾ ਸਪਰਸ਼ ਪਾ ਕੇ ਰਮਨ ਦੀਆਂ ਲੇਰਾਂ ਛੁੱਟ ਗਈਆਂ। ਉਸ ਦਾ ਵਿਰਲਾਪ ਸੁਣ ਕੇ ਇੰਜ ਲੱਗ ਰਿਹਾ ਸੀ ਜਿਵੇਂ ਘਰ ਦੀਆਂ ਕੰਧਾਂ ਵੀ ਰੋ ਰਹੀਆਂ ਹੋਣ। ਲੜਾਈ ਝਗੜੇ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁੱਖ ਪੰਜ ਦੋਸ਼ੀ ਪੁਲਿਸ ਦੀ ਗ੍ਰਿਫਤ ਵਿੱਚ ਸਨ, ਜਿਨ੍ਹਾਂ ਵਿੱਚੋਂ ਦੋ ਹਿਜੜੇ ਅਤੇ ਤਿੰਨ ਹੋਰ ਵਿਅਕਤੀ ਸਨ। ਇੱਕ ਹਿਜੜਾ ਮੌਕੇ 'ਤੇ ਫਰਾਰ ਹੋ ਚੁੱਕਾ ਸੀ ਅਤੇ ਪੁਲਿਸ ਉਸ ਦੀ ਭਾਲ ਵਿੱਚ ਸੀ। ਰਵਿੰਦਰ ਦੀ ਲਾਸ਼ ਪਿਛਲੇ 5 ਦਿਨਾਂ ਤੋਂ ਮੋਰਚਰੀ ਵਿੱਚ ਪਈ ਸੀ। ਸ਼ਾਮ ਨੂੰ ਜੱਸੀ, ਕਰਨ, ਕੁਲਵੰਤ, ਜੱਸੀ ਦਾ ਚਾਚਾ ਬਲਜੀਤ, ਯੂਨੀਅਨ ਦਾ ਪ੍ਰਧਾਨ ਅਤੇ ਕੁਝ ਸਾਥੀ ਮੈਂਬਰ ਸਾਰੇ ਜਾਣੇ ਹਸਪਤਾਲ ਪਹੁੰਚੇ। ਹਸਪਤਾਲ ਦੇ ਡਾਕਟਰਾਂ ਵੱਲੋਂ ਪੀੜਤ ਪਰਿਵਾਰ ਨਾਲ ਪੂਰੀ ਹਮਦਰਦੀ ਦਿਖਾਈ ਗਈ। ਜੱਸੀ ਆਪਣੇ ਪਾਪਾ ਨੂੰ ਇੱਕ ਨਜ਼ਰ ਦੇਖਣਾ ਚਾਹੁੰਦੀ ਸੀ, ਲਿਹਾਜ਼ਾ ਜੱਸੀ ਨੂੰ ਪਰਮਿਸ਼ਨ ਮਿਲ ਗਈ। ਜੱਸੀ, ਕਰਨ, ਬਲਜੀਤ ਅਤੇ ਕੁਲਵੰਤ ਰਵਿੰਦਰ ਦੀ ਇੱਕ ਝਲਕ ਪਾਉਣ ਲਈ ਮੋਰਚਰੀ ਵਿੱਚ ਚਲੇ ਗਏ। ਜਿਵੇਂ ਹੀ ਰਵਿੰਦਰ ਦੀ ਲਾਸ਼ ਵਾਲਾ ਬਾਕਸ ਬਾਹਰ ਕੱਢਿਆ ਗਿਆ, ਜੱਸੀ ਨੇ ਆਪਣੇ ਪਿਤਾ ਦਾ ਚਿਹਰਾ ਛੂਹਣਾ ਚਾਹਿਆ ਤਾਂ ਉੱਥੋਂ ਦੇ ਮੁਲਾਜ਼ਮਾਂ ਨੇ ਉਸ ਨੂੰ ਅਜਿਹਾ ਨਾ ਕਰਨ ਦੀ ਹਦਾਇਤ ਕੀਤੀ। ਕਰਨ ਨੇ ਜੱਸੀ ਦਾ ਹੱਥ ਫੜ ਕੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਤਾਂ ਜੱਸੀ ਨੇ ਕਰਨ ਦਾ ਹੱਥ ਘੁੱਟ ਕੇ ਪਲਕਾਂ ਵਿੱਚ ਆਏ ਅੱਥਰੂ ਸਾਫ਼ ਕੀਤੇ ਅਤੇ ਇੱਕ ਠੰਡਾ ਸਾਹ ਭਰਿਆ ਅਤੇ ਸਾਰੇ ਜਣੇ ਬਾਹਰ ਆ ਗਏ। ਅਗਲੇ ਦਿਨ ਸਵੇਰੇ ਦੁਬਾਰਾ ਸਾਰੇ ਜਣੇ ਹਸਪਤਾਲ ਪਹੁੰਚ ਗਏ, ਕਿਉਂਕਿ ਰਵਿੰਦਰ ਦਾ ਪੋਸਟਮਾਰਟਮ ਹੋਣਾ ਸੀ, ਜਿਸ ਲਈ ਪਰਿਵਾਰ ਦੀ ਸਹਿਮਤੀ ਜ਼ਰੂਰੀ ਸੀ। ਯੂਨੀਅਨ ਵਾਲੇ ਵੀ ਸਮੇਂ 'ਤੇ ਹਸਪਤਾਲ ਪਹੁੰਚ ਗਏ। ਯੂਨੀਅਨ ਪਿਛਲੇ 5 ਦਿਨਾਂ ਤੋਂ ਰਵਿੰਦਰ ਦੇ ਪਰਿਵਾਰ ਦੇ ਲਈ ਪ੍ਰਸ਼ਾਸਨ ਅਤੇ ਬਿਜਲੀ ਵਿਭਾਗ ਤੋਂ ਇਨਸਾਫ ਅਤੇ ਬਣਦੇ ਮੁਆਵਜ਼ੇ ਅਤੇ ਪਰਿਵਾਰ ਦੇ ਇੱਕ ਮੈਂਬਰ ਲਈ ਨੌਕਰੀ ਦੀ ਮੰਗ ਕਰ ਰਹੀ ਸੀ। ਬਹੁਤ ਸਮਾਂ ਬਹਿਸਬਾਜ਼ੀ ਤੋਂ ਬਾਅਦ ਲਿਖਤੀ ਸਮਝੌਤਾ ਹੋਇਆ ਅਤੇ ਪ੍ਰਸ਼ਾਸਨ ਵੱਲੋਂ ਵੀ ਬਣਦੀ ਕਾਰਵਾਈ ਕਰਨ ਦਾ ਪੂਰਾ ਭਰੋਸਾ ਦਿਵਾਉਣ ਤੋਂ ਬਾਅਦ ਲਾਸ਼ ਦਾ ਪੋਸਟਮਾਰਟਮ ਕੀਤਾ ਗਿਆ ਅਤੇ ਲਾਸ਼ ਪਰਿਵਾਰ ਨੂੰ ਦੇ ਦਿੱਤੀ ਗਈ। ਰਵਿੰਦਰ ਦਾ ਕਿੰਨਾ ਅਸਰ ਰਸੂਖ ਸੀ, ਉਸ ਦਾ ਅੰਦਾਜ਼ਾ ਉਸ ਦੇ ਘਰ ਪੁੱਜੇ ਲੋਕਾਂ ਤੋਂ ਭਲੀ ਭਾਂਤ ਲਗਾਇਆ ਜਾ ਸਕਦਾ ਸੀ। ਘਰ ਦੇ ਸਾਹਮਣੇ ਵੱਡਾ ਪਾਰਕ ਸੀ, ਜਿਸ ਵਿੱਚ ਤਿਲ ਸੁੱਟਣ ਦੀ ਵੀ ਥਾਂ ਨਹੀਂ ਸੀ। ਹਰ ਵਿਅਕਤੀ ਦੇ ਮੂੰਹ ਤੋਂ ਇੱਕ ਹੀ ਗੱਲ ਸੀ, ਬਹੁਤ ਨੇਕ ਅਤੇ ਇਮਾਨਦਾਰ ਬੰਦਾ ਸੀ ਰਵਿੰਦਰ। ਲਾਸ਼ ਘਰ ਪੁੱਜਣ 'ਤੇ ਇੱਕ ਵਾਰੀ ਫਿਰ ਕੋਹਰਾਮ ਮੱਚ ਗਿਆ।
ਪੋਸਟਮਾਰਟਮ ਹੋਣ ਕਾਰਨ ਰਵਿੰਦਰ ਨੂੰ ਨਹਿਲਾਇਆ ਨਹੀਂ ਜਾ ਸਕਦਾ ਸੀ ਅਤੇ ਜ਼ਿਆਦਾ ਸਮੇਂ ਤੱਕ ਘਰ ਵੀ ਨਹੀਂ ਰੱਖਿਆ ਜਾ ਸਕਦਾ ਸੀ। ਸਭ ਨੂੰ ਆਖਰੀ ਦਰਸ਼ਨ ਕਰਵਾਏ ਗਏ। ਰਵਿੰਦਰ ਦੀ ਮਾਂ ਅਤੇ ਸੱਸ ਦੇ ਵਿਰਲਾਪ ਪੱਥਰਾਂ ਨੂੰ ਵੀ ਰਵਾ ਦੇਣ ਵਾਲੇ ਸਨ। ਰਮਨ ਨੂੰ ਜੱਸੀ ਅਤੇ ਬੇਬੀ ਕਮਰੇ ਤੋਂ ਬਾਹਰ ਰਵਿੰਦਰ ਕੋਲ ਲੈ ਆਈਆਂ। ਰਮਨ, ਜੋ ਰੋ-ਰੋ ਕੇ ਅੱਧਮੋਈ ਹੋ ਚੁੱਕੀ ਸੀ, ਪਤੀ ਦੀ ਲਾਸ਼ ਦੇਖ ਕੇ ਬੇਹੋਸ਼ ਹੋ ਗਈ। ਉਸ ਨੂੰ ਦੰਦ ਸਿੱਕੜ ਪੈ ਗਈ। ਔਰਤਾਂ ਨੇ ਬਹੁਤ ਮੁਸ਼ਕਲ ਦੇ ਨਾਲ ਉਸ ਦੀ ਦੰਦ ਸਿੱਕੜ ਭੰਨੀ। ਪਾਣੀ ਦਾ ਘੁੱਟ ਮੂੰਹ ਨੂੰ ਲਾ ਕੇ ਇੱਕ ਬਜ਼ੁਰਗ ਔਰਤ ਨੇ ਕਿਹਾ, "ਧੀਏ, ਇਹਦਾ ਕਿਹੜਾ ਜਾਣ ਨੂੰ ਜੀਅ ਕਰਦਾ ਸੀ? ਡਾਢੇ ਅੱਗੇ ਕੀ ਜ਼ੋਰ? ਰੋਣਾ ਤਾਂ ਤੈਨੂੰ ਸਾਰੀ ਉਮਰ ਦਾ ਪੈ ਗਿਆ ਚੰਦਰਾ। ਜਿੰਨਾ ਚਿਰ ਤੇਰੇ ਕੋਲ ਆ, ਦੇਖ ਲਾ, ਘੜੀ ਨੂੰ ਤੈਨੂੰ ਇਹ ਵੀ ਨਹੀਂ ਮਿਲਣਾ।" ਇੰਨੇ ਨੂੰ ਸੰਸਕਾਰ ਕਰਨ ਲਈ ਲਿਜਾਣ ਵਾਲੀ ਐਂਬੂਲੈਂਸ ਆ ਚੁੱਕੀ ਸੀ। ਸਭ ਨੇ ਆਖਰੀ ਦਰਸ਼ਨ ਕੀਤੇ। ਛੋਟਿਆਂ ਨੇ ਪੈਰ ਛੂਹੇ। ਰਮਨ ਨੂੰ ਪੈਰ ਛੂਹਣ ਲਈ ਉਠਾਇਆ ਗਿਆ, ਪਰ ਉਹ ਖੜ੍ਹੀ ਹੁੰਦੇ ਸਾਰ ਹੀ ਰਵਿੰਦਰ ਦੇ ਪੈਰਾਂ 'ਤੇ ਬੇਹੋਸ਼ ਹੋ ਕੇ ਡਿੱਗ ਪਈ। ਕਰਨ ਅਤੇ ਜੱਸੀ ਦੇ ਲਈ ਇਹ ਸਭ ਸਹਿਣ ਕਰਨਾ ਬਹੁਤ ਸੌਖਾ ਨਹੀਂ ਸੀ। ਦੋਵਾਂ ਨੇ ਸਭ ਨੂੰ ਪਾਸੇ ਕਰਕੇ ਆਪਣੀ ਮਾਂ ਨੂੰ ਉਠਾਇਆ ਅਤੇ ਇੱਕ ਪਾਸੇ ਲਟਾ ਕੇ ਪਾਣੀ ਦੇ ਛਿੱਟੇ ਮਾਰ ਦੁਬਾਰਾ ਹੋਸ਼ ਵਿੱਚ ਲਿਆਂਦਾ। ਕਰਨ ਬੋਲਿਆ, "ਮੰਮਾ, ਮੇਰੇ ਵੱਲ ਦੇਖੋ, ਦੀਦੀ ਵੱਲ ਦੇਖੋ, ਅਸੀਂ ਨਹੀਂ ਰੋਂਦੇ ਤਾਂ ਤੁਸੀਂ ਕਿਉਂ ਰੋ ਰਹੇ ਹੋ?" ਰਮਨ ਨੇ ਪੁੱਤ ਦਾ ਮੂੰਹ ਆਪਣੇ ਦੋਵਾਂ ਹੱਥਾਂ ਵਿੱਚ ਲੈ ਕੇ ਮਸਾਂ ਹੀ ਕਿਹਾ, "ਪੁੱਤ, ਮੈਂ ਨਹੀਂ ਰੋਂਦੀ।" ਕਰਨ ਨੇ ਮਾਂ ਨੂੰ ਕਲਾਵੇ ਵਿੱਚ ਲੈ ਕੇ ਪਿਆਰ ਨਾਲ ਮੱਥਾ ਚੁੰਮਿਆ ਤੇ ਜੱਸੀ ਨੂੰ ਮਾਂ ਦਾ ਖਿਆਲ ਰੱਖਣ ਲਈ ਆਖ ਕੇ ਆਪ ਬਲਜੀਤ ਅਤੇ ਹੋਰ ਦੋ ਜਣਿਆਂ ਨਾਲ ਬਾਪ ਦੀ ਅਰਥੀ ਨੂੰ ਕੰਧਾ ਦੇ ਕੇ ਐਂਬੂਲੈਂਸ ਵਿੱਚ ਰੱਖਿਆ ਅਤੇ ਸ਼ਮਸ਼ਾਨ ਘਾਟ ਨੂੰ ਰਵਾਨਾ ਹੋ ਗਏ। ਰਵਿੰਦਰ ਦੇ ਦਾਹ ਸੰਸਕਾਰ ਤੋਂ ਬਾਅਦ ਸਾਰੇ ਰਿਸ਼ਤੇਦਾਰ ਆਪਣੇ-ਆਪਣੇ ਘਰਾਂ ਨੂੰ ਪਰਤ ਗਏ। ਕੁਲਵੰਤ ਵੀ ਸ਼ਮਸ਼ਾਨ ਘਾਟ ਤੋਂ ਹੀ ਜੱਸੀ ਦੇ ਨਾਨਕਿਆਂ ਦੇ ਨਾਲ ਪਿੰਡ ਚਲਾ ਗਿਆ। ਘਰ ਵਿੱਚ ਇੱਕ ਰਵਿੰਦਰ ਤੋਂ ਇਲਾਵਾ ਭਾਵੇਂ ਸਾਰਾ ਪਰਿਵਾਰ ਮੌਜੂਦ ਸੀ, ਪਰ ਫਿਰ ਵੀ ਘਰ ਵਿੱਚ ਇੱਕ ਅਜੀਬ ਜਿਹੀ ਚੁੱਪ ਸੀ। ਇੰਜ ਲੱਗ ਰਿਹਾ ਸੀ ਜਿਵੇਂ ਘਰ ਦੀ ਹਰ ਸ਼ੈ ਮਾਤਮ ਦੀ ਲਪੇਟ ਵਿੱਚ ਸੀ। ਬਲਜੀਤ ਦੀ 4 ਕੁ ਸਾਲਾਂ ਦੀ ਨਿੱਕੀ ਜਿਹੀ ਤੇ ਬਹੁਤ ਹੀ ਚੁਲਬੁਲੀ ਜਿਹੀ ਧੀ ਜੰਨਤ, ਜੋ ਕਦੇ ਇੱਕ ਪਲ ਵੀ ਟਿਕ ਕੇ ਨਹੀਂ ਬੈਠਦੀ ਸੀ ਅਤੇ ਨਾ ਹੀ ਉਸਦੀ ਜ਼ੁਬਾਨ ਕਦੇ ਅੰਦਰ ਵੜਦੀ ਸੀ, ਸਾਰੇ ਟੱਬਰ ਨੂੰ ਆਪਣੇ ਪਿੱਛੇ ਲਾਈ ਰੱਖਣ ਵਾਲੀ ਜੰਨਤ ਕਿਧਰੇ ਵੀ ਨਜ਼ਰ ਨਹੀਂ ਆ ਰਹੀ ਸੀ। ਰੱਬ ਜਾਣੇ, ਪਤਾ ਨਹੀਂ ਉਹ ਵੀ ਘਰ ਦੇ ਕਿਸੇ ਕੋਨੇ ਵਿੱਚ ਦੁਬਕ ਕੇ ਬੈਠੀ ਸੀ। ਜੱਸੀ ਅਤੇ ਕਰਨ ਨੇ ਸਾਰਾ ਘਰ ਛਾਣ ਮਾਰਿਆ ਸੀ, ਪਰ ਉਸ ਦੀ ਕੋਈ ਉੱਗ-ਸੁੱਗ ਨਹੀਂ ਲੱਗ ਰਹੀ ਸੀ। ਫਿਰ ਕਰਨ ਨੇ ਦੇਖਿਆ ਕਿ ਉਹ ਬਿਸਤਰਿਆਂ ਦੇ ਢੇਰ ਓਹਲੇ ਗੁੰਮ-ਸੁੰਮ ਜਿਹੀ ਬੈਠੀ ਸੀ। ਕਰਨ ਨੇ ਜਾ ਕੇ ਉਸ ਨੂੰ ਪਿਆਰ ਨਾਲ ਗੋਦ ਵਿੱਚ ਚੁੱਕ ਲਿਆ। ਜੰਨਤ ਕਰਨ ਦੇ ਗਲ ਨਾਲ ਚਿੰਬੜ ਗਈ। ਕਰਨ ਉਸ ਨੂੰ ਲੈ ਕੇ ਆਪਣੀ ਚਾਚੀ ਕੋਲ ਬੈਠ ਗਿਆ। ਜੰਨਤ ਹੌਲੀ ਜਿਹੀ ਕਰਨ ਨੂੰ ਬੋਲੀ, "ਭਾਜੀ, ਮੈਂ ਨਹੀਂ ਬੋਲਣਾ ਤੁਹਾਡੇ ਨਾਲ। ਤੁਸੀਂ ਮੇਰੇ ਬੜੇ ਪਾਪਾ ਨੂੰ ਕਈ ਦਿਨਾਂ ਬਾਅਦ ਪਤਾ ਨਹੀਂ ਕਿੱਥੋਂ ਲੈ ਕੇ ਆਏ ਸੀ। ਮੈਨੂੰ ਗੱਲ ਵੀ ਨਹੀਂ ਕਰਨ ਦਿੱਤੀ। ਫਿਰ ਦੁਬਾਰਾ ਲੈ ਕੇ ਚਲੇ ਗਏ।"
ਉਹ ਤਾਂ ਸੁੱਤੇ ਹੀ ਰਹੇ, ਮੇਰੇ ਨਾਲ ਗੱਲ ਵੀ ਨਹੀਂ ਕੀਤੀ। ਭਾਜੀ, ਕਿੱਥੇ ਛੱਡ ਕੇ ਆਏ ਤੁਸੀਂ? ਮੈਂ ਵੀ ਤਾਂ ਜਾਣਾ ਸੀ ਬੜੇ ਪਾਪਾ ਨਾਲ, ਹੁਣ ਵਾਪਸ ਕਦੋਂ ਲੈ ਕੇ ਆਉਂਗੇ ਉਹਨਾਂ ਨੂੰ? ਜੰਨਤ ਦੀਆਂ ਭੋਲੀਆਂ ਭਾਲੀਆਂ ਜਿਹੀਆਂ ਗੱਲਾਂ ਨੇ ਪਤਾ ਨਹੀਂ ਕਰਨ ਦੇ ਦਿਲ 'ਤੇ ਕੀ ਸੱਟ ਮਾਰੀ। ਉਹ ਆਪਣੀ ਚਾਚੀ ਦੀ ਗੋਦੀ ਵਿੱਚ ਸਿਰ ਸੁੱਟ ਕੇ ਫੁੱਟ-ਫੁੱਟ ਕੇ ਰੋ ਪਿਆ। ਚਾਚੀ ਨੇ ਕਰਨ ਦੇ ਸਿਰ 'ਤੇ ਹੱਥ ਰੱਖ ਕੇ ਦੂਜੇ ਹੱਥ ਦੇ ਨਾਲ ਧੀ ਨੂੰ ਫੜ ਕੇ ਆਪਣੇ ਗਲ ਦੇ ਨਾਲ ਲਾ ਕੇ ਕਿਹਾ, ਪੁੱਤ, ਬੜੇ ਪਾਪਾ ਜੀ ਬਾਬਾ ਜੀ ਦੇ ਘਰ ਚਲੇ ਗਏ, ਹੁਣ ਕਦੇ ਨਹੀਂ ਆਉਣਾ ਉਹਨਾਂ ਨੇ। ਜੰਨਤ ਫਿਰ ਬੋਲੀ, ਮੰਮਾ, ਬੜੇ ਪਾਪਾ ਗੁੱਸੇ ਆ? ਉਹ ਗੁੱਸੇ ਹੋ ਗਏ ਆਪਣੇ ਨਾਲ? ਉਹ ਤਾਂ ਮੈਨੂੰ ਕਹਿੰਦੇ ਸੀ ਆਪਾਂ ਮਾਰਕੀਟ ਤੋਂ ਚੱਪਲਾਂ ਤੇ ਛਣ-ਛਣ ਕਰਦੀਆਂ ਝਾਂਜਰਾਂ ਲੈ ਕੇ ਆਵਾਂਗੇ। ਮੰਮਾ, ਮੈਂ ਨਹੀਂ ਮੰਗੂੰਗੀ ਝਾਂਜਰਾਂ, ਫੇਰ ਤਾਂ ਆ ਜਾਣਗੇ ਨਾ ਬੜੇ ਪਾਪਾ। ਇਸ ਸਭ ਦੇ ਵਿੱਚ ਸਾਰਾ ਟੱਬਰ ਉਹਨਾਂ ਦੇ ਆਲੇ ਦੁਆਲੇ ਇਕੱਠਾ ਹੋ ਚੁੱਕਾ ਸੀ। ਰਮਨ ਨੇ ਭਰੀਆਂ ਅੱਖਾਂ ਸਾਫ਼ ਕੀਤੀਆਂ ਅਤੇ ਜੰਨਤ ਨੂੰ ਦਿਲਾਸਾ ਦੇਣ ਲਈ ਕਿਹਾ, ਪੁੱਤ, ਤੇਰੀਆਂ ਝਾਂਜਰਾਂ ਤੇ ਚੱਪਲਾਂ ਪੈਸੇ ਬੜੇ ਪਾਪਾ ਮੈਨੂੰ ਦੇ ਕੇ ਗਏ ਆ। ਨਹੀਂ ਨਹੀਂ ਤਾਈ ਮੰਮਾ, ਮੈਨੂੰ ਨਹੀਂ ਲੈਣਾ ਕੁਛ ਵੀ। ਬੜੇ ਪਾਪਾ ਲੈਣੇ ਆ ਮੈਂ ਤਾਂ, ਹੋਰ ਕੁਝ ਨਹੀਂ ਲੈਣਾ, ਮੈਂ ਤਾਂ ਬੜੇ ਪਾਪਾ ਹੀ ਲੈਣੇ ਆ। ਇਹ ਕਹਿੰਦੀ ਹੋਈ ਉਹ ਮਾਸੂਮ ਰਮਨ ਦੇ ਗਲ ਲੱਗ ਕੇ ਬਿਲਕਣ ਲੱਗ ਗਈ। ਰਮਨ ਨੇ ਜੰਨਤ ਤੋਂ ਬੜੀ ਮੁਸ਼ਕਲ ਦੇ ਨਾਲ ਚੁੱਪ ਕਰਵਾਇਆ ਅਤੇ ਕਰਨ ਨੂੰ ਵੀ ਗਲ ਦੇ ਨਾਲ ਲਾ ਲਿਆ। ਜੱਸੀ, ਜੋ ਅਜੇ ਤੱਕ ਦੂਰ ਖੜ੍ਹੀ ਭਰੇ ਗਲ ਦੇ ਨਾਲ ਇਹ ਸਭ ਦੇਖ ਰਹੀ ਸੀ, ਮਾਂ ਨੇ ਉਸ ਨੂੰ ਇਸ਼ਾਰੇ ਨਾਲ ਆਪਣੇ ਕੋਲ ਬੁਲਾ ਕੇ ਤਿੰਨਾਂ ਬੱਚਿਆਂ ਨੂੰ ਐਵੇਂ ਕਲਾਵੇ ਵਿੱਚ ਲੈ ਲਿਆ ਜਿਵੇਂ ਕੋਈ ਪੰਖੇਰੂ ਆਪਣੇ ਬੇਟਾਂ ਨੂੰ ਆਪਣੇ ਖੰਭਾਂ ਵਿੱਚ ਲੁਕੋ ਲੈਂਦਾ ਹੈ। ਅੱਜ ਦੀ ਕਹਾਣੀ ਸਮਾਪਤ। ਤੁਹਾਨੂੰ ਕਹਾਣੀ ਦਾ ਭਾਗ ਕਿਸ ਤਰ੍ਹਾਂ ਲੱਗਿਆ? ਕਿਉਂਕਿ ਕਹਾਣੀ ਬਹੁਤ ਹੀ ਜ਼ਿਆਦਾ ਇਮੋਸ਼ਨਲ ਹੋ ਗਈ ਆ। ਅੱਗੇ ਦੇਖੋ ਇਸ ਕਹਾਣੀ ਦੇ ਵਿੱਚ ਕਿਸ ਤਰ੍ਹਾਂ ਦੀ ਇਸ ਪਰਿਵਾਰ ਦੀ ਜ਼ਿੰਦਗੀ ਹੋਣ ਵਾਲੀ ਆ। ਅੱਜ ਦੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।